ਮੈਂ ਮੈਂ ਤੁਹਾਡੇ ਨਾਲ ਅ, ਸੁਲੱਖਣ ਸਿੰਘ ਔਰ ਸੁਖਦੇਵ ਸਿੰਘ, ਅ, ਜਿਨ੍ਹਾਂ ਨੂੰ ਅ, ਜਿਹੜੇ ਪੁਲਿਸ ਵਧੀਕਿਆਂ ਦੇ ਉੱਨੀ ਸੌ ਬਾਨਵੇਂ ਸ਼ਿਕਾਰ ਹੋਏ, ਉਹਦੇ ਬਾਰੇ ਗੱਲਬਾਤ ਕਰਨੀ ਆ। ਜ਼ਰਾ ਦੱਸੋਗੇ ਪਹਿਲਾਂ ਕਿ ਸੁਲੱਖਣ ਸਿੰਘ ਦੀ ਤੇ ਬਾਬਾ ਸੋਹਣ ਸਿੰਘ ਭਕਨੇ ਦੀ ਆਪਸ ਦੇ ਵਿੱਚ ਅ, ਅ, ਦੋਸਤੀ ਸੀ ਜਾਂ ਇੱਕ ਦੂਜੇ ਦੇ ਸ਼ਾਗਿਰਦ ਸਨ ਜਾਂ ਕਿਸ ਤਰ੍ਹਾਂ ਸੀ?
ਇਹ ਦੋਸਤੀ ਵੀ ਕਹਿ ਸਕਦੇ ਸਰ ਤੇ ਸ਼ਾਗਿਰਦੀ ਵੀ ਕਹਿ ਸਕਦੇ ਹਾਂ ਕਿ ਉਹ ਬਾਬਾ ਸੋਹਣ ਸਿੰਘ ਤੋਂ ਬਹੁਤ ਪ੍ਰਭਾਵਿਤ ਸੀਗੇ। ਮੇਰੇ ਦਾਦਾ ਜੀ ਸੀਗੇ, ਬਹੁਤ ਪ੍ਰਭਾਵਿਤ ਸੀ ਉਹਨਾਂ ਦੀ ਸ਼ਖਸੀਅਤ ਤੋਂ ਜੀ ਉਹ, ਤੇ ਉਹਨਾਂ ਨਾਲ ਕਾਫੀ ਚਿਰ ਰਹੇ ਨੇ, ਉਹਨਾਂ ਦੀ ਸੇਵਾ ਵੀ ਕੀਤੀ, ਕਿਉਂ ਬਾਬਾ ਸੋਹਣ ਸਿੰਘ ਜੀ ਥੋੜੇ ਉਮਰ 'ਚ ਵੱਡੇ ਸੀਗੇ।
ਜੀ, ਜੀ ਜੀ
ਹਾਂਜੀ, ਤੇ ਉਹ ਬਹੁਤ ਪਿਆਰ ਕਰਦੇ ਸੀ ਜੀ।
ਤੇ ਸੁਲੱਖਣ ਸਿੰਘ ਇਸ ਕੇਸ ਦੇ ਵਿੱਚ ਕਿਵੇਂ ਉਹਨਾਂ ਨੂੰ ਪੁਲਿਸ ਨੇ ਚੁੱਕ ਲਿਆ? ਇਹ ਕਿਹੜਾ ਕੇਸ ਸੀ ਜਿਹਦੇ ਕਰਕੇ ਚੁੱਕਿਆ ਸੀ ਉਹਨਾਂ ਨੂੰ?
ਇਹ ਕੋਈ ਨਿੱਜੀ ਰੰਜਿਸ਼ ਤੇ ਕਹਿ ਕਹਿ ਸਕਦੇ ਹਾਂ ਜੀ, ਮਤਲਬ ਜਿਹੜੇ ਮੇਰੇ ਫੁੱਫੜ ਜੀ ਸੀਗੇ, ਉਹਨਾਂ ਦਾ ਬੇਟਾ ਪੋਲੀਟੈਕਨੀਕਲ ਦੇ ਵਿੱਚ ਹੀ ਸੀਗਾ ਉੱਥੇ ਅੰਮ੍ਰਿਤਸਰ, ਤੇ ਉਹ ਉਹਨਾਂ ਦੀ ਕੋਈ ਹੋ ਸਕਦੀ ਆਪਸ ਵਿੱਚ ਉੱਥੇ ਕਾਲਜ ਲੈਵਲ ਤੇ ਜਿਹੜੇ ਮੁੰਡਿਆਂ ਦਾ ਉਦੋਂ ਚੱਲਦਾ ਹੁੰਦਾ ਸੀ।
ਹੂੰ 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 ਪਰ ਅਦਰਵਾਈਜ਼ ਕਿਸੇ ਜਥੇਬੰਦੀ, ਕੋਈ ਖਾੜਕੂ ਜਥੇਬੰਦੀ ਨਾਲ ਉਹਨਾਂ ਦਾ ਕੋਈ ਸੰਬੰਧ ਨਹੀਂ ਸੀ?
ਕੋ ਕੋਈ ਸਬੰਧ ਨਹੀਂ ਸੀ ਜੀ, ਬਿਲਕੁਲ ਹੀ ਕੋਈ ਸਬੰਧ ਨਹੀਂ ਸੀ ਜੀ। ਇਹ ਤੇ ਇੱਕ
ਔਰ ਨਾ ਜੀ
ਇੱਕ ਫੁੱਫੜ ਉਦੋਂ ਜਦੋਂ ਉਹਨਾਂ ਦੇ ਘਰ ਗਏ ਆ ਪੁਲਿਸ, ਤੇ ਦਾਦਾ ਜੀ ਵੀ ਨਾਲ ਉੱਥੇ ਬੈਠੇ ਸੀ, ਜਦੋਂ ਫੁੱਫੜ ਨੂੰ ਖੜਨ ਲੱਗੇ ਤੇ ਦਾਦਾ ਜੀ ਨੂੰ ਵੀ ਲੈ ਆ, ਇਹੋ ਜਿਹੀ ਕੋਈ ਪ੍ਰੋਬਲਮ ਪਈ ਆ ਜੀ।
ਹੂੰ
ਹਾਂਜੀ
ਤੇ ਸਰਦਾਰ ਸੁਖਦੇਵ ਸਿੰਘ ਜਿਹੜੇ ਸੀ ਉਹ ਵਾਈਸ ਪ੍ਰਿੰਸੀਪਲ ਸਨ ਸਕੂਲ ਦੇ ਵਿੱਚ?
ਹਾਂਜੀ ਹਾਂਜੀ,
ਤੇ ਇਹਨਾਂ ਨੂੰ ਕਿਹੜੇ ਥਾਣੇ 'ਚ ਰੱਖਿਆ ਚੁੱਕ ਕੇ?
ਸਰਹਾਲੀ ਥਾਣੇ ਜੀ, ਤਰਨਤਾਰਨ।
ਤੇ ਉੱਥੇ ਪਰਿਵਾਰ ਦੇ ਮੈਂਬਰ ਮਿਲਦੇ ਰਹੇ ਜਦੋਂ ਥਾਣੇ ਦੇ ਵਿੱਚ ਇਹਨਾਂ ਨੂੰ ਚੁੱਕਿਆ ਵਾ?
ਹਾਂਜੀ ਹਾਂਜੀ, ਮਿਲਦੇ ਰਹੇ ਜੀ, ਮੇਰੇ ਉਹਨਾਂ ਦੇ ਫੁੱਫੜ ਜੀ ਦੇ ਫਾਦਰ ਸਾਹਿਬ ਮਿਲਦੇ ਰਹੇ, ਮੇਰੇ ਡੈਡ ਵੀ ਜਾ ਕੇ ਮਿਲਦੇ ਰਹੇ ਆ, ਪਿੰਡ ਦੇ ਹੋਰ ਮੋਹਤਬਰ ਸੱਜਣ ਵੀ ਮਿਲਦੇ ਰਹੇ ਜੀ ਦੋ ਤਿੰਨ ਦਿਨ।
ਫਿਰ ਕਿੰਨੇ ਦਿਨਾਂ ਬਾਅਦ ਉਹਨਾਂ ਨੂੰ ਲਾਪਤਾ ਕਰਤਾ ਉੱਥੋਂ?
ਤਿੰਨ ਤਰੀਕ ਤੋਂ ਬਾਅਦ ਲਾਪਤਾ ਕਰਤਾ ਜੀ, ਤਿੰਨ ਗਿਆਰਾਂ ਬਾਨਵੇਂ ਤੋਂ।
ਤਿੰਨ ਨਵੰਬਰ ਨੂੰ, ਇਹਦਾ ਮਤਲਬ ਤਿੰਨ ਦਿਨ ਰੱਖਿਆ ਉਹਨਾਂ ਨੂੰ ਉੱਥੇ।
ਹਾਂਜੀ ਹਾਂਜੀ।
ਤੇ ਫਿਰ ਤੁਹਾਨੂੰ ਕੁਝ ਪਤਾ ਨਹੀਂ ਲੱਗਾ ਵੀ ਕਿੱਧਰ ਗਏ ਉਹ?
ਨਾ ਜੀ, ਬਾਅਦ ਚ ਨਹੀਂ ਦੱਸਿਆ ਜੀ, ਸਿਰ ਹੀ ਫਿਰ ਗਿਆ ਜੀ।
ਤੇ ਫਿਰ ਕਿਵੇਂ ਪਤਾ ਲੱਗਾ ਵੀ ਉਹ ਦੁਨੀਆ 'ਚ ਨਹੀਂ ਰਹੇ?
ਇਹ ਕੁਛ ਚਿਰ ਬਾਅਦ ਜੀ, ਥੋੜੇ ਜਿਹੇ ਸਾਲ ਬਾਅਦ ਪੁਲਿਸ ਆਉਂਦੀ ਆ, ਉਹ ਇੱਕ ਡੈਥ ਸਰਟੀਫਿਕੇਟ ਦਿੰਦੀ ਆ, ਸਾਈਨ ਕਰਾ ਕੇ ਪਹਿਲਾਂ ਲੈ ਜਾਂਦੀ ਹੈ, ਬਾਅਦ ਚ ਡੈਥ ਸਰਟੀਫਿਕੇਟ ਦੇ ਜਾਂਦੀ ਹੈ।
ਹੂੰ ਅੱਛਾ, ਹਾਂ, ਅੱਛਾ,
ਉਹਦੇ ਵਿੱਚ ਉਹਨਾਂ ਦੇ ਥੋੜਾ ਜਿਹਾ ਮੇਰੇ ਭੂਆ ਜੀ ਉਹਨਾਂ ਟੈਲੀਗ੍ਰਾਮਾਂ ਕੀਤੀਆਂ ਸੀਗੀਆਂ ਜਾਂ ਪ੍ਰੈਸ਼ਰ ਬਣਾਇਆ ਸੀਗਾ।
ਹੂੰ
ਸਤਪਾਲ ਡਾਂਗ ਜੀ ਸੀ, ਵਿਮਲਾ ਡਾਂਗ ਜੀ, ਇਹਨਾਂ ਨੂੰ ਮਿਲੇ ਸੀ, ਬੇਅੰਤ ਸਿੰਘ ਸਰਕਾਰ ਸੀਗੀ, ਉਹ ਬੇਅੰਤ ਸਿੰਘ ਤੱਕ ਪਹੁੰਚ ਕੀਤੀ ਸੀ, ਤੇ ਉਹ ਫਿਰ ਉਹਨਾਂ ਤੇ ਥੋੜਾ ਪ੍ਰੈਸ਼ਰ ਬਣਿਆ ਤੇ ਉਹਨਾਂ ਨੇ ਫਿਰ ਸਾਨੂੰ ਡੈਥ ਸਰਟੀਫਿਕੇਟ ਦਿੱਤਾ ਭੂਆ ਜੀ ਉਹਨਾਂ ਨੂੰ ਤੇ ਸਾਈਨ ਕਰਾ ਕੇ ਲੈ ਗਏ।
ਹੂੰ ਹੂੰ ਹੂੰ
ਉਦੋਂ ਪ੍ਰਭਾਵ ਇੰਨਾ ਹੀ ਵੀ ਡਰ ਦੇ ਮਾਰੇ ਜੋ ਵੀ ਕਰੀ ਗਏ, ਭੂਆ ਜੀ ਵੀ ਸਾਈਨ ਕਰਤੇ ਤੇ ਉਹਨਾਂ ਸਰਟੀਫਿਕੇਟ ਦੇ ਦਿੱਤਾ।
ਮੈਂ ਅਖਬਾਰ 'ਚ ਪੜ੍ਹ ਰਿਹਾ ਸੀ ਕਿ ਇਹ ਸੱਚ ਹੈ ਕਿ ਸਤਪਾਲ ਡਾਂਗ ਔਰ ਵਿਮਲਾ ਡਾਂਗ ਦੋਵਾਂ ਨੇ ਬੇਅੰਤ ਸਿੰਘ ਤੱਕ ਪਹੁੰਚ ਕੀਤੀ ਔਰ ਬੇਅੰਤ ਸਿੰਘ ਨੇ ਪੁਲਿਸ ਤੋਂ ਤਫਤੀਸ਼ ਕਰਾ ਕੇ ਕਹਿ ਦਿੱਤਾ ਵੀ ਜੀ ਪੁਲਿਸ ਨੇ ਤੇ ਚੁੱਕਿਆ ਹੀ ਨਹੀਂ ਉਹਨਾਂ ਨੂੰ।
ਤਫਤੀਸ਼ ਪਹੁੰਚ ਵੀ ਕੀਤੀ ਸੀ ਜੀ, ਸਤਪਾਲ ਡਾਂਗ ਜੀ ਨੇ ਪਹੁੰਚ ਕੀਤੀ ਸੀ, ਇਹਨਾਂ ਪਹੁੰਚ ਕੀਤੀ, ਪੁਲਿਸ ਨੇ ਕਹਿ ਦਿੱਤਾ ਸੀ ਕਿ ਅਸੀਂ ਨਹੀਂ ਚੁੱਕਿਆ, ਪਰ ਡਾਂਗ ਜੀ ਨਹੀਂ ਮੰਨਦੇ ਵੀ ਨਹੀਂ ਚੁੱਕਿਆ ਹੈਗਾ, ਕਿਉਂ ਡਾਂਗ ਜੀ ਪ੍ਰਭਾਵਿਤ ਸੀਗੇ।
ਹੂੰ ਅੱਛਾ। ਹੂੰ
ਹਾਂਜੀ, ਉਹ ਜੀ ਕੋਈ ਗੱਲ ਨਹੀਂ ਸੀ।
ਮੈਨੂੰ ਪਤਾ ਲੱਗਾ ਵਾ ਕਿ ਇਸ ਕੇਸ, ਇੱਕ ਹੋਰ ਕੇਸ ਦੇ ਵਿੱਚ ਤੁਹਾਡੇ ਭਰਾ ਬਲਜਿੰਦਰ ਸਿੰਘ ਨੂੰ ਵੀ ਚੁੱਕ ਕੇ ਤੇ ਉਹਨਾਂ ਨੂੰ ਝੂਠੇ ਪੁਲਿਸ ਮੁਕਾਬਲੇ 'ਚ ਮਾਰ ਦਿੱਤਾ ਗਿਆ।
ਹਾਂਜੀ ਹਾਂਜੀ, ਉਹ ਫੁੱਫੜ ਜੀ ਦੇ ਬੇਟਾ ਜੀ ਸੀ ਜੀ, ਉਹਨਾਂ ਨੂੰ ਡੇਢ ਕੁ ਮਹੀਨੇ ਬਾਅਦ ਪੁਲਿਸ ਨੇ ਚੱਕ ਕੇ ਛੇਹਰਟਾ ਪੁਲਿਸ ਨੇ ਮਾਰ ਦਿੱਤਾ ਸੀ ਜੀ, ਐਨਕਾਊਂਟਰ ਕਰਤਾ ਸੀ, ਝੂਠਾ ਪੁਲਿਸ ਮੁਕਾਬਲਾ।
ਜੀ। ਤੇ ਉਹਦਾ ਵੀ ਕੋਈ ਪਤਾ ਨਹੀਂ ਲੱਗਾ ਹਾਲੇ ਤੱਕ?
ਨਾ ਜੀ, ਉਹਦਾ ਕੁਝ ਪਤਾ ਨਹੀਂ ਲੱਗਾ ਜੀ, ਉਹਦੀ ਲਾਸ਼ ਹੀ ਨਹੀਂ ਮਿਲੀ।
ਤੇ ਕਿਸੇ ਨੂੰ ਸਜ਼ਾ ਹੋਈ ਉਸ ਕੇਸ 'ਚ?
ਨਹੀਂ ਜੀ, ਉਹ ਕੇਸ ਹੀ ਨਹੀਂ ਚੱਲਿਆ, ਲਾਸ਼ ਹੀ ਨਹੀਂ ਦਿੱਤੀ ਉਹਨਾਂ ਨੇ, ਦੱਸਿਆ ਨਹੀਂ।
ਤੇ ਕੁਝ ਤੁਹਾਨੂੰ ਡਿਟੇਲਸ ਕਿੰਨੀਆਂ ਕੁ ਪਤਾ ਵਾ, ਕਿਸ ਤਰ੍ਹਾਂ ਕਿਸ ਤਰ੍ਹਾਂ ਇਹ ਕੇਸ ਪ੍ਰੋਗਰੈਸ ਹੁੰਦਾ ਰਿਹਾ ਤੇ ਹੁਣ ਫਾਈਨਲੀ ਇਨਸਾਫ ਦੇ ਲੈਵਲ ਤੇ ਪਹੁੰਚਿਆ?
ਇਹ ਜੀ ਜਦੋਂ ਉਹਨਾਂ ਨੇ ਥੋ ਪਤਾ ਕੋਈ ਨਹੀਂ ਦਿੱਤਿਆ, ਫਿਰ ਅਸੀਂ ਟੈਲੀਗ੍ਰਾਮਾਂ ਕੀਤੀਆਂ। ਭੂਆ ਜੀ ਥੋੜੇ ਪੜ੍ਹੇ ਲਿਖੇ ਸੀਗੇ, ਹੈੱਡ ਟੀਚਰ ਸੀਗੇ, ਉਹਨਾਂ ਨੇ ਫਿਰ ਆਪਣਾ ਟੈਲੀਗ੍ਰਾਮਾਂ ਕੀਤੀਆਂ, ਪ੍ਰੈਸ਼ਰ ਪਾਇਆ, ਫਿਰ ਸੀਬੀਆਈ ਦੀ ਇਨਕੁਆਇਰੀ ਰਖਾਈ ਤੇ ਉਹਦੇ ਵਿੱਚ ਲਗਾਤਾਰ ਕੇਸ ਚੱਲਦਾ ਰਿਹਾ।
ਹੂੰ ਹੂੰ ਹੂੰ
ਕਦੀ ਕੇਸ ਬੰਦ ਹੋ ਜਾਣਾ, ਕਦੀ ਚੱਲ ਪੈਣਾ, ਕੁਝ ਪ੍ਰੈਸ਼ਰ ਪੈਂਦੇ ਰਹੇ, ਕੁਝ ਉਦੋਂ ਡਰ ਦਾ ਮਾਹੌਲ ਵੀ ਸੀਗਾ, ਪਰ ਅਸੀਂ ਲਗਾਤਾਰ ਲੱਗੇ ਰਹੇ।
ਹੂੰ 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 ਹੂੰ
ਤੇ ਇਹ ਫਿਰ ਸੋਲਾਂ ਦੇ ਵਿੱਚ ਜਾ ਕੇ ਕੇਸ ਬੰਦ ਵੀ ਹੋ ਗਿਆ, ਫਿਰ ਪਟਿਆਲਾ ਕੋਰਟ ਤੋਂ ਇਹਨਾਂ ਚਾਲੂ ਕਰਾਇਆ।
ਹੂੰ
ਇਸ ਤਰ੍ਹਾਂ ਕਰਕੇ ਬਹੁਤ ਪ੍ਰੈਸ਼ਰ ਦੇ ਵਿੱਚ ਕੰਮ ਕਰੀ ਗਏ ਜੀ, ਲਗਾਤਾਰ ਲੱਗੇ ਰਹੇ।
ਹੂੰ ਤੇ ਕਦੀ ਤੁਹਾਡੇ ਪਰਿਵਾਰ ਤੇ ਪੁਲਿਸ ਵੱਲੋਂ ਪ੍ਰੈਸ਼ਰ ਵੀ ਪਿਆ ਵੀ ਇਹਦੀ ਪੈਰਵਾਈ ਨਾ ਕਰੋ ਤੁਸੀਂ?
ਹਾਂਜੀ ਹਾਂਜੀ, ਪ੍ਰੈਸ਼ਰ ਪੈਂਦਾ ਰਿਹਾ ਵਾ, ਘਰ ਆਉਂਦੇ ਰਹੇ ਆ, ਪੁਲਿਸ ਵਾਲੇ ਵੀ ਆਉਂਦੇ ਰਹੇ, ਸਾਨੂੰ ਥਾਣਿਆਂ 'ਚ ਵੀ ਸੱਦਦੇ ਰਹੇ ਆ, ਕੁਝ ਪੋਲੀਟੀਕਲ ਬੰਦੇ ਵੀ ਕਹਿੰਦੇ ਰਹੇ ਆ ਵੀ ਹੁਣ ਇਹਦੇ ਵਿੱਚ ਬਣਨਾ ਤਾਂ ਕੁਝ ਹੈ ਨਹੀਂਗਾ, ਤੁਸੀਂ ਇੱਕ ਪਿਛਾਂਹ ਹਟ ਜਾਓ, ਜੋ ਤੁਸੀਂ ਲੈਣਾ ਵਾ ਉਹ ਦੱਸ ਦਿਓ।
ਹਾਂ। ਹਾਂ ਹਾਂ
ਇਹੋ ਜਿਹੇ ਕੰਮ ਚੱਲਦੇ ਰਹੇ ਜੀ।
ਹੂੰ
ਹਾਂਜੀ।
ਤੇ ਕੋਈ ਤੁਹਾਡੀ ਇਸ ਕੇਸ ਦੇ ਵਿੱਚ ਤੁਹਾਨੂੰ ਕੋਈ ਮੁਆਵਜ਼ਾ ਵਗੈਰਾ ਵੀ ਮਿਲਿਆ ਸਰਕਾਰ ਵੱਲੋਂ ਕਿਸੇ ਕੇਸ 'ਚ?
ਨਹੀਂ ਜੀ, ਅਸੀਂ ਮੁਆਵਜ਼ਾ ਨਹੀਂ ਲਿਆ ਜੀ, ਨਾ ਸਾਨੂੰ ਮਿਲਿਆ ਨਾ ਹੀ ਲਿਆ। ਜੇ ਕਹਿੰਦੇ ਸੀਗੇ, ਅਸੀਂ ਇਸ ਗੱਲ ਤੇ ਆਏ ਨਹੀਂ, ਮੁਆਵਜ਼ੇ ਵਾਲੇ ਬੰਨੇ ਆਏ ਨਹੀਂ ਜੀ।
ਅੱਛਾ,
ਹਾਂਜੀ,
ਬਹੁਤ ਅਫਸੋਸ ਦੀ ਗੱਲ ਹੈ ਕਿ ਇੱਕ ਆਜ਼ਾਦੀ ਘੁਲਾਟੀਏ ਨੂੰ ਇੱਕ ਆਜ਼ਾਦ ਮੁਲਕ ਦੇ ਵਿੱਚ ਇਹੋ ਜਿਹੇ ਹਾਲਾਤਾਂ ਦੇ ਵਿੱਚੋਂ ਗੁਜ਼ਰਨਾ ਪਿਆ ਔਰ ਆਪਣੀ ਜਾਨ ਅੰਗਰੇਜ਼ਾਂ ਵੇਲੇ ਨਹੀਂ ਗਵਾਈ, ਪਰ ਆਪਣੀ ਸਰਕਾਰ ਦੇ ਵਿੱਚ ਹੀ ਉਹਨਾਂ ਦੀ ਜਾਨ ਚਲੀ ਗਈ। ਚਰਨਜੀਤ, ਮੈਨੂੰ ਤੁਹਾਡੇ ਨਾਲ ਪੂਰੀ ਪਰਿਵਾਰ ਦੇ ਨਾਲ ਪੂਰੀ ਹਮਦਰਦੀ ਆ ਔਰ ਮੈਂ ਸ਼ਾਬਾਸ਼ੀ ਦਿੰਦਾ ਤੁਹਾਨੂੰ ਸਾਰਿਆਂ ਨੂੰ ਵੀ ਤੁਸੀਂ ਫਿਰ ਵੀ ਇਹਨਾਂ ਹਾਲਾਤਾਂ 'ਚ ਵੀ ਲੜਦੇ ਰਹੇ ਔਰ ਅਖੀਰ ਇਨਸਾਫ ਲੈ ਕੇ ਹੀ ਹਟੇ। ਬਹੁਤ ਬਹੁਤ ਮਿਹਰਬਾਨੀ, ਤੁਸੀਂ ਫੋਨ ਲਾਈਨ ਤੇ ਮੇਰੇ ਨਾਲ ਜੁੜੇ ਚਰਨਜੀਤ, thank you.
ਮਿਹਰਬਾਨੀ ਜੀ।
Thank you.